ਕੋਈ ਨਹੀਂ, ਫਿਕਰ ਬੇਫਿਕਰ ਹੋ ਜਾ ਤੂੰ। ਉਹਨੂੰ ਫੋਨ ਕਰ ਇੰਸਪੈਕਟਰ ਨੂੰ ਯਾਰ ਤੂੰ, ਉਹਨੂੰ ਕਹ ਬਲਦੇਵ ਸਿੰਘ ਆਣ ਕੇ ਧੱਕੇਸ਼ਾਹੀ ਕਰਨ ਦਿਆ ਵਾ। ਬਲਦੇਵ ਸਿੰਘ ਤੇ ਦੇਵ ਸਿੰਘ, ਇਹ ਸਾਰਿਆਂ ਨੂੰ ਕਣਕਾਂ ਇਹਨਾਂ ਚੁਕਾਤੀਆਂ ਆਪਸ ਵਿੱਚ।
ਗੁੰਡਾਗਰਦੀ ਤੇ ਲੁੱਟ-ਖੋਹ ਦੀ ਇਹ ਵੀਡੀਓ ਪਿੰਡ ਚਿੱਤਾ ਕਲਾਂ ਦੀ ਹੈ, ਜਿੱਥੇ ਕਿ ਫੂਡ ਸਪਲਾਈ ਵਿਭਾਗ ਵੱਲੋਂ ਦੋ ਰੁਪਏ ਪ੍ਰਤੀ ਕਿਲੋ ਕਣਕ ਭੇਜੀ ਗਈ ਸੀ, ਪਰ ਇਸੇ ਦੌਰਾਨ ਦੂਸਰੇ ਪਿੰਡ ਦੇ sarpanch ਨੇ ਹੀ ਕਣਕ ਲੁੱਟ ਲਈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਸ sarpanch ਨੇ ਗੁੰਡਿਆਂ ਦੇ ਸਿਰ ਤੇ ਸਾਰੀ ਕਣਕ ਲੁੱਟ ਲਈ ਹੈ।
ਜੀ ਜੀ ਕੀ ਨਾਂ ਜੀ ਆਪਣਾ?
ਮੇਰਾ ਨਾਂ ਸਰਦਾਰ ਜੈਮਲ ਸਿੰਘ ਆ, ਡੀਪੂ ਹੋਲਡਰ ਪਿੰਡ ਚੀਤੇ ਕਲਾਂ ਤੋਂ ਜੀ।
ਮੈਂ ਮੇਰੀ ਕੱਲ੍ਹ ਦੀ ਹੋ ਗਈ ਗੱਲ।
ਹਾਂਜੀ, ਕੀ ਆਪਣੇ ਨਾਲ ਗੱਲਬਾਤ ਹੋਈ?
ਮੇਰੇ ਕੱਲ ਇੰਸਪੈਕਟਰ ਸਾਹਿਬ ਨੇ ਮੇਰੀ ਕਣਕ ਅ, ਡੀਪੂ ਤੇ ਭੇਜੀ ਆ।
ਹਾਂਜੀ।
ਮੈਂ ਲਵਾਉਣ ਡਿਆ, ਮੇਰੇ ਅੰਦਰ ਅਠਾਹਠ ਤੋੜੇ ਲੱਥ ਗਏ ਆ ਤੇ ਮੁੜ ਕੇ sarpanch ਨੇ ਆਪਣੇ ਗੁੰਡੇ ਲਿਆ ਕੇ, ਸ- ਬਲਦੇਵ ਸਿੰਘ sarpanch ਨੇ ਨਾਲ ਉਹਦੇ ਜਿਹੜੇ ਕਰਿੰਦੇ ਉਹਨਾਂ ਲਿਆ ਕੇ ਨਾਲ ਮੇਰੀ ਕੁੱਟਮਾਰ ਕੀਤੀ ਆ।
ਹੂੰ ਹੂੰ
ਬਾਕੀ ਕਣਕ ਸਾਰੀ ਲੋਕਾਂ ਨੂੰ ਫ੍ਰੀ ਲਟਾ ਦਿੱਤੀ ਆ।
ਹੂੰ
ਦੋ ਸੌ ਤਿਹੱਤਰ ਤੋੜੇ।
ਦੋ ਸੌ ਤਿਹੱਤਰ ਤੋੜੇ ਉਹਨੇ ਕਿਉਂ ਲਟਾਏ, ਕੀ ਕਾਰਨ, ਕੀ ਮੁੱਖ?
ਉਹ ਮੇਰੇ ਤੇ ਦਬਾਅ ਪਾਉਂਦਾ ਸੀ ਵੀ ਮੈਨੂੰ ਵੀਹ ਤੋੜੇ ਮੈਨੂੰ ਇਕੱਲੇ ਨੂੰ ਦੇ ਦੇ, ਬਾਕੀ ਜੋ ਤੂੰ ਮਰਜ਼ੀ ਕਰ।
ਅੱਛਾ ਜੀ।
ਤੇ ਮੈਂ ਲੋਕਾਂ ਦਾ ਸੇ- ਇਸ ਤਰ੍ਹਾਂ ਦੇ ਨਹੀਂ ਸਕਦਾ
ਹਾਂਜੀ।
ਤੇ ਮੈਨੂੰ ਮਜਬੂਰ ਕੀਤਾ ਜਾਂਦਾ। ਅੱਜ ਦਾ ਨਹੀਂ ਆ ਮੈਨੂੰ।
ਦੱਸਿਆ ਜਾ ਰਿਹਾ ਹੈ ਕਿ ਫੂਡ ਸਪਲਾਈ ਵਿਭਾਗ ਵੱਲੋਂ ਟਰੱਕ ਪਿੰਡ ਚਿੱਤਾ ਕਲਾਂ ਵਿਖੇ ਡਿਪੂ ਤੇ ਪਹੁੰਚਾਇਆ ਗਿਆ ਤੇ ਡਿਪੂ ਹੋਲਡਰ ਵੱਲੋਂ ਕਣਕ ਲਾਈ ਜਾ ਰਹੀ ਸੀ ਕਿ ਅਚਾਨਕ sarpanch ਬਲਦੇਵ ਸਿੰਘ ਦੇਬੂ ਪਿੰਡ ਗਾਨੀ ਸਾਹਿਬ ਵੱਲੋਂ ਸ਼ਰੇਆਮ ਗੁੰਡਾਗਰਦੀ ਦਿਖਾਈ ਗਈ। ਇੰਨਾ ਹੀ ਨਹੀਂ, ਇਸ ਦੇ ਨਾਲ ਮਾਰ-ਕੁੱਟ ਵੀ ਕੀਤੀ ਗਈ ਹੈ।
ਪਿੰਡ ਚੀਤੇ ਕਲਾਂ 'ਚ ਰਾਤੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਇੰਸਪੈਕਟਰ ਫੂਡ ਸਪਲਾਈ ਵੱਲੋਂ ਕਿ ਉੱਥੇ ਜਿਹੜੀ ਆ ਟਰੱਕ ਦੇ ਵਿੱਚ ਕਣਕ ਲੋਡ ਕਰਕੇ ਡੀਪੂ ਹੋਲਡਰ ਨੂੰ ਸਪਲਾਈ ਕਰਨ ਲਈ ਜਾ ਰਹੇ ਸੀ, ਜਿੱਥੇ ਪਿੰਡ ਦੇ ਜਿਹੜੇ ਬੰਦਿਆਂ ਨੇ, ਜਿਹਦੇ 'ਚ ਉਹਨਾਂ ਨੇ ਆਪਣੇ ਬਿਆਨ 'ਚ ਕਰੀਬ ਚਾਰ ਆਦਮੀਆਂ ਦਾ ਨਾਂ ਲਿਖਾਇਆ ਸੀ ਤੇ ਉਹਨਾਂ ਨੇ ਤੇ ਉਹਦੇ ਨਾਲ ਹੋਰ ਅਣਪਛਾਤੇ ਬੰਦਿਆਂ ਨੇ ਰਲ ਕੇ ਤੇ ਉਹ ਟਰੱਕ ਦੇ ਵਿੱਚੋਂ ਜਿਹੜੀ ਕਣਕ ਜਿਹੜੀ ਉਹ ਚੋਰੀ ਕਰਕੇ ਲੈ ਗਏ, ਜਿੱਥੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ।
ਜੀ। ਜੀ। ਜੀ।
ਐਫ ਆਈ ਆਰ ਦਰਜ ਕਰਕੇ ਤਿੰਨ ਦੋਸ਼ੀ ਜਿਹੜੇ ਉਹ ਅਰੈਸਟ ਕਰ ਲਏ ਆ ਔਰ ਕਣਕ ਜਿਹੜੀ ਰਿਕਵਰ ਕਰ ਲਈ ਹੈ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਵੀ ਅਹ, ਉਹਦੇ ਵਿੱਚ ਸ਼ਨਾਖਤ ਹੋਏਗੀ, ਉਹ ਸਾਰੇ ਨੋਮੀਨੇਟ ਹੋ ਜਾਣਗੇ ਮੁਕੱਦਮੇ 'ਚ।
ਹਾਲਾਂਕਿ ਪੁਲਿਸ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦ ਹੀ ਕਾਰਵਾਈ ਕੀਤੀ ਜਾਵੇਗੀ, ਪਰ sarpanch ਵੱਲੋਂ ਕੀਤੀ ਗਈ ਇਹ ਗੁੰਡਾਗਰਦੀ ਕਿਸੇ ਵੀ ਤਰ੍ਹਾਂ ਵਾਜਿਬ ਨਹੀਂ ਹੈ। jandiala guru ਤੋਂ ਮਲਕੀਤ ਸਿੰਘ ਚੀਦਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।